ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਟਾਈਮ ਹੋ ਗਿਆ ਵਾ 4 ਵਜੇ ਦਾ। ਬੱਦਲਵਾਈ ਜੀ ਬਣੀ ਆ ਤੇ ਥੋੜ੍ਹਾ ਜਿਹਾ ਮੀਂਹ ਬਸ ਐਵੇਂ ਕਣਮਣ ਜੀ ਹੋ ਕੇ ਹਟ ਗਈ ਆ। ਤੇ ਆਪਾਂ ਇੱਧਰ ਪਸ਼ੂਆਂ ਨੂੰ ਪਾਣੀ ਪਿਆ ਪਿਆ ਦਈਏ, ਕਿਉਂਕਿ ਥੋੜ੍ਹਾ ਜਿਹਾ ਮੌਸਮ ਦਾ ਫਰਕ ਪਿਆ ਤੇ ਪਸ਼ੂ ਬਾਹਰ ਬਹਿ ਜਾਣਗੇ। ਤੇ ਆਪਣੀ ਕੱਟੀ ਅੱਜ ਸੁਸਤ ਹੋਈ ਪਈ ਹੈ। ਤੇ ਇੱਧਰ ਆਪਾਂ ਆਟੇ ਵਾਲਾ ਡਰਮ ਵੀ ਧੋ ਕੇ ਰੱਖਿਆ ਸੀਗਾ, ਕਿਉਂਕਿ ਆਟਾ ਤਾਂ ਥੋੜ੍ਹਾ ਹੀ ਪਿਆ ਸੀ, ਪਰ ਫਿਰ ਵੀ ਸੁਸਰੀ ਸੁੰਡੀਆਂ ਜ਼ਰੂਰ ਪੈ ਗਈਆਂ ਆਟੇ ਦੇ ਵਿੱਚ। ਵੈਸੇ ਵੀ ਆਟਾ ਮੁੱਕ ਗਿਆ, ਆਪਾਂ ਪੀਹਣ ਬਣਾਇਆ ਤੇ ਆਪਣਾ ਰੱਖਿਆ ਵਾ ਆਟਾ, ਚੱਕੀ ਤੇ ਆਪਾਂ ਚੱਕ ਕੇ ਲਿਆਵਾਂਗੇ। ਤੇ ਹੁਣ ਮੈਂ ਕਿਹਾ ਚਲੋ ਜੀ, ਥੋੜ੍ਹਾ ਜਿਹਾ ਠੰਡਾ ਮੌਸਮ ਹੋਇਆ ਤੇ ਆਪਾਂ ਵੀਡੀਓ ਕੁ ਬਣਾ ਲਈਏ। ਤੇ ਪਸ਼ੂ ਵੀ ਮੇਰੇ ਮੂੰਹ ਵੱਲ ਝਾਕਦੇ ਆ ਵੀ ਕਦੋਂ ਸਾਨੂੰ ਖੋਲ੍ਹ ਕੇ ਬਾਹਰ ਕਰੂਗੀ। ਚਲੋ ਜੀ। ਲਓ ਜੀ, ਇੱਧਰ ਆਪਣੀ ਕੱਟੀ ਵੀ ਉੱਠ ਖੜ੍ਹੀ ਹੈ। ਅੱਜ ਸੁਸਤ ਆ, ਪਤਾ ਨਹੀਂ ਇਹਦੇ ਮੱਛਰ ਮੁੱਛਰ ਲੜ ਗਿਆ, ਕੋਈ ਬੁਖਾਰ ਹੈ ਇਹਨੂੰ, ਪਤਾ ਨਹੀਂ ਕੀ ਹੈ, ਇਹ ਸੁਸਤ ਆ ਅੱਜ। ਅੱਗੇ ਤਾਂ ਇਹ ਲੇਟੀ ਖਾ ਲੈਂਦੀ ਹੁੰਦੀ ਥੋੜ੍ਹੀ ਘਣੀ, ਅੱਜ ਇਹਨੇ ਲੇਟੀ ਨਹੀਂ ਖਾਧੀ। ਤੇ ਇਹਦੇ ਮੂਹਰੇ ਪੱਠੇ ਵੀ ਉਵੇਂ ਹੀ ਪਏ ਆ। ਤੇ ਇਹਨੂੰ ਆਪਾਂ ਗੋਲੀ ਦਿੰਨੇ ਆ ਹੁਣ, ਜੇ ਠੀਕ ਹੋ ਗਈ ਠੀਕ ਆ, ਨਹੀਂ ਆਪਾਂ ਡਾਕਟਰ ਨੂੰ ਦਿਖਾਵਾਂਗੇ ਵੀ ਕੀ ਗੱਲ ਹੈ ਇਹਨੂੰ। ਪਾਣੀ ਰੱਖਦੇ ਆ ਇਹਨੂੰ। ਤੇ ਉੱਧਰ ਚੱਲੇ ਆ ਸਰਦਾਰ ਜੀ ਪੱਠੇ ਲੈਣ, ਤੇ ਆਪਾਂ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਈਏ, ਕਿਉਂਕਿ ਮੀਂਹ ਸ਼ਾਇਦ ਆ ਜਾਵੇ। ਇੱਧਰ ਆਪਣੇ ਪੱਠੇ ਏਡੇ ਏਡੇ ਹੋ ਗਏ। ਤੇ ਇੱਧਰ ਆਪਾਂ ਦਿਖਾਉਣੇ ਆ ਤੁਹਾਨੂੰ ਜਿਹੜੇ ਆਪਾਂ ਬੂਟੇ ਲਾਏ ਸੀ ਵੀ ਉਹਨਾਂ ਨੇ ਕਿੰਨੀ ਗਰੋਥ ਕੀਤੀ ਆ। ਉਹ ਬੂਟਾ ਇੰਨਾ ਹੋ ਗਿਆ, ਇਹਦੇ ਪੱਤੇ ਕਾਹਤੋਂ ਹੋ ਗਏ? ਇੰਨਾ ਹਰਾ ਹੋ ਗਿਆ, ਇਹਨੇ ਇੰਨੇ ਪੱਤੇ ਕੱਢ ਲਏ ਆ। ਤੇ ਆਹ ਤਾਂ ਹਰਾ ਸੀਗਾ ਹੀ, ਇਹ ਸੁੱਕਿਆ ਨਹੀਂ ਸੀਗਾ, ਪਰ ਇਹ ਵੀ ਫੋਟ ਕਰ ਰਿਹਾ ਵਾ। ਆਹ ਇਹਨੇ ਨਵੀਂ ਫੋਟ ਕਰੀ ਆ ਜੀ। ਤੇ ਇਹਦੇ ਨਾਲ ਆਪਾਂ ਸਪੋਰਟ ਲਾਉਣੀ, ਸ਼ਾਇਦ ਇਹ ਖੜ੍ਹਾ ਰਵੇ ਐਂ ਤਾਂਹ ਨੂੰ ਸਿੱਧਾ ਬੂਟਾ। ਤੇ ਇੱਧਰ ਆਪਾਂ ਲਿਆ ਕੇ ਲਾਵਾਂਗੇ ਜੀ ਹੁਣ ਇੱਕ ਦੋ ਦਿਨਾਂ 'ਚ ਵਿਹਲੇ ਹੁੰਦੇ ਆ ਤਾਂ ਇਹਨਾਂ ਤੋਂ ਮੰਗਵਾਉਣੇ ਆ ਬੂਟੇ। ਆਪਾਂ ਬੂਟੇ ਮੰਗਾ ਕੇ ਇੱਥੇ ਲਾਵਾਂਗੇ ਇੱਧਰਲੀ ਸਾਈਡ ਤੇ। ਤੇ ਕਿਣਮਣ ਸਟਾਰਟ ਹੋ ਗਈ ਉੱਧਰ ਦੂਰ, ਐਂ ਲੱਗਦਾ ਜਿਵੇਂ ਮੀਂਹ ਪੈ ਰਿਹਾ ਹੁੰਦਾ ਵਾ। ਤੇ ਚਲੋ ਜੀ, ਦੇਖ ਲਓ ਬਾਹਰ ਦਾ ਵਿਊ ਤੇ ਕਰੀਏ ਕੰਮ। ਬੱਦਲਵਾਈ ਪੂਰੀ ਬਣੀ ਵੀ ਆ, ਜੇ ਮੀਂਹ ਵਾਹਵਾ ਆ ਜਾਵੇ ਤਾਂ ਚੰਗਾ ਜੀ।
ਇੱਧਰ ਆਪਾਂ ਆ ਗਏ ਆਂ ਬਾਹਰ ਤੇ ਸਬਜ਼ੀ 'ਚ ਵੇਖ ਲਈਏ ਸਬਜ਼ੀ ਤੇ ਭਿੰਡੀਆਂ ਵੀ ਹੋਊਗੀਆਂ ਜੀ। ਹੁਣ ਆਪਾਂ ਭਿੰਡੀਆਂ ਬਣਾ ਲਾਂਗੇ ਅੱਜ, ਜੇ ਹੋਊਗੀਆਂ ਤਾਂ ਡੰਗ ਜੋਗੀਆਂ। ਤੇ ਨਾਲੇ ਸਬਜ਼ੀ ਨੂੰ ਗੇੜਾ ਮਾਰ ਲੈਨੇ। ਹਰੀਆਂ ਮਿਰਚਾਂ ਨੂੰ ਫਲ ਤਾਂ ਲੱਗਾ ਸੀ, ਪਤਾ ਨਹੀਂ ਲੱਗਣ ਲੱਗੀਆਂ ਕਿ ਨਹੀਂ ਲੱਗਣ ਲੱਗੀਆਂ। ਤੇ ਇੱਧਰ ਆਪਣਾ ਚਿੱਬੜ ਵੀ ਪੱਕ ਗਿਆ। ਚਟਨੀ ਬਣਾਵਾਂਗੇ ਚਿੱਬੜਾਂ ਦੀ। ਬਣ ਗਏ ਦੋ ਬਈ ਚਿੱਬੜ, ਦੋ ਚਿੱਬੜ ਲੱਭ ਗਏ ਆਪਾਂ ਨੂੰ ਇਹੋ ਜਿਹੇ। ਚਿੱਬੜਾਂ ਦੀ ਚਟਨੀ ਬਣਾਵਾਂਗੇ ਕੂੰਡੇ ਦੇ ਵਿੱਚ। ਹੋਰ ਵੇਖ ਲੈਂਦੇ ਹਾਂ, ਇੱਕ ਅੱਧਾ ਇੱਕ ਆਹ ਪਿਆ ਜੀ। ਤਿੰਨ ਚਿੱਬੜ ਲੱਭ ਗਏ, ਆਪਣੀ ਚਟਨੀ ਬਣ ਜੂਗੀ ਵਧੀਆ। ਲਓ ਜੀ, ਚਾਰ ਚਿੱਬੜ ਮਿਲ ਗਏ ਆਪਾਂ ਨੂੰ। ਇੱਧਰ ਭਿੰਡੀਆਂ ਵੀ ਕਾਫੀ ਹੋਈਆਂ ਪਈਆਂ ਤੇ ਆਪਾਂ ਭਿੰਡੀਆਂ ਤੋੜ ਲੈਂਦੇ ਹਾਂ। ਤੇ ਹੋਇਆ ਤਾਂ ਗਵਾਰਾ ਵੀ ਪਿਆ ਜੀ, ਤੇ ਪਰ ਗਵਾਰਾ ਤੋੜਨ ਦਾ, ਚੀਰਨ ਦਾ, ਹਨਾ, ਤੇ ਇਹ ਵਿਹਲੇ ਬੰਦੇ ਦਾ ਕੰਮ ਆ, ਹਨਾ, ਜਿਹਨੂੰ ਕੰਮ ਜ਼ਿਆਦੇ ਆ ਜੀ ਉਹਦਾ ਔਖਾ, ਬਹੁਤ ਟਾਈਮ ਲੈਂਦਾ ਗਵਾਰਾ। ਪਹਿਲਾਂ ਤੋੜਨ 'ਤੇ ਟਾਈਮ ਲੱਗਦਾ, ਫਿਰ ਕੱਲੀ ਕੱਲੀ ਚੀਜ਼ ਫਲੀ ਨੂੰ, ਹਨਾ, ਸਵਾਰੋ, ਤੇ ਫਰੀ ਟਾਈਮ ਕੰਮ ਕਰਨ ਵਾਲਾ ਜੀ ਇਹ। ਤੇ ਆਪਾਂ ਭਿੰਡੀਆਂ ਧਰ ਲੈਂਦੇ ਹਾਂ ਤੋੜ ਕੇ, ਛੇਤੀ ਹੋ ਜੂਗੀ ਆਪਾਂ ਨੂੰ। ਮੀਂਹ ਦੀ ਕਿਣਮਿਣ ਵੀ ਹੋ ਰਹੀ ਹੈ। ਤੇ ਉੱਧਰ ਆਪਾਂ ਵੇਖ ਲਈਏ ਮਿਰਚ ਕੋਈ ਲੱਗੀ ਹੋਵੇ ਤਾਂ। ਆਪਣੇ ਹਰੀਆਂ ਮਿਰਚਾਂ ਮੁੱਕ ਗਈਆਂ ਤੇ ਲਾਲ ਮਿਰਚਾਂ ਨਾਲ ਸਬਜ਼ੀ ਸਵਾਦ ਨਹੀਂ ਲੱਗਦੀ ਗੀ। ਤੇ ਗਵਾਰਾ ਵੀ ਕਾਫੀ ਫੇਰ ਹੋਇਆ ਪਿਆ ਵਾ ਬੂਟਿਆਂ ਨੂੰ। ਤੇ ਚਲੋ ਜੀ, ਇੱਧਰ ਆਪਣੀ ਕੱਦੂਆਂ ਦੀ ਵੱਲ ਵੀ ਤੁਰ ਪਈ, ਕਿਉਂਕਿ ਗਰਮੀ ਕਰਕੇ ਸਬਜ਼ੀ ਜੀ ਬਹੁਤ ਮਹਿੰਗੀ ਹੋਈ ਪਈ ਹੈ, ਮਿਲਦੀ ਨਹੀਂ। ਛੋਟਾ ਵਿਚਾਰਾ ਸਬਜ਼ੀ ਵਾਲਾ ਤਾਂ ਸਬਜ਼ੀ ਵੇਚਣੀ ਬੰਦ ਕਰਤੀ ਉਹਨੇ ਤਾਂ। ਲਓ ਜੀ, ਮੀਂਹ ਵੀ ਕਾਫੀ ਆ ਗਿਆ ਤੇ ਰਾਤ ਇੱਧਰੋਂ ਪੱਠੇ ਵੱਢੇ ਸੀ ਸ਼ਾਮੀਂ ਕੱਲ੍ਹ ਤੇ ਕੁਛ ਹੁਣ ਵੱਢ ਲਏ ਸਰਦਾਰ ਜੀ ਨੇ। ਤੇ ਇੱਧਰ ਤੋਰੀਆਂ ਦੀ ਵੱਲ ਨਿਕਲੇ, ਕਿਉਂਕਿ ਚਰੀ ਕਾਫੀ ਵੱਡੀ ਸੀ, ਇੱਧਰ ਕਿਤੇ ਆਏ ਨਹੀਂ ਸੀ, ਸੱਪ ਸਲੂਪੀ ਦਾ ਡਰ ਹੁੰਦਾ ਜੀ। ਤੇ ਇੱਧਰ ਆਪਾਂ ਵੇਖ ਲੈਂਦੇ ਕੋਈ ਤੋਰੀ ਲੱਗੀ ਤਾਂ, ਜਾਂ ਲੱਗਣ ਲੱਗ ਲੈ ਜਾਣਗੀਆਂ ਹੁਣ ਹਵਾ ਪੈ ਕੇ ਇੱਥੇ, ਕਿਉਂਕਿ ਇੱਧਰ ਪੱਠੇ ਕਾਫੀ ਵੱਡੇ ਸੀਗੇ। ਤੇ ਆਪਾਂ ਨਿਗਾਹ ਮਾਰ ਲੈਂਦੇ ਇੱਧਰ ਨੂੰ। ਕਾਫੀ ਤਾਂਹ ਤੀਕ ਚੜ੍ਹ ਗਈਆਂ ਜੀ ਹੁਣ ਸ਼ਾਇਦ, ਵੱਲਾਂ ਕਾਫੀ ਤਾਂਹ ਤੀਕ ਚੜ੍ਹ ਗਈਆਂ ਜੀ, ਤੇ ਹੁਣ ਸ਼ਾਇਦ ਫਲ ਲੱਗਣ ਲੱਗ ਜੇ। ਤੇ ਲੱਗੀ ਨਹੀਂ ਹਜੇ ਕੋਈ ਵੀ ਤੋਰੀ, ਕਿਉਂਕਿ ਫੁੱਲ ਹੀ ਨਹੀਂ ਲੱਗਾ ਹਜੇ ਕੋਈ। ਤੇ ਲਓ ਜੀ, ਮੀਂਹ ਸਟਾਰਟ ਹੋ ਗਿਆ, ਮੀਂਹ ਆਊਗਾ ਤੇ ਆਪਾਂ ਵੀ ਚੱਲ ਗਏ ਘਰੇ। ਭਿੱਜ ਜਾਣਾ ਫੋਨ, ਆਪਦੇ ਭਿੱਜਣ ਦਾ ਤਾਂ ਕੋਈ ਗੱਲ ਨਹੀਂ ਜੀ।
ਇੱਧਰ ਦੇਖੋ ਚੀਕੂਆਂ ਦਾ ਬੂਟਾ, ਚੀਕੂਆਂ ਦਾ ਫਲ ਕਾਫੀ ਲੱਗਾ ਹੋਇਆ ਸੀ ਐਤਕੀਂ। ਇੱਧਰ ਮਸੰਮੀ ਦਾ ਵੀ ਬੂਟਾ ਤੇ ਆਹ ਬੂਟੇ ਤੰਗ ਕਰਦੇ ਸੀ ਇੱਥੋਂ ਦੀ ਲੰਘਣ ਨੂੰ, ਸਰਦਾਰ ਜੀ ਨੇ ਟਾਹਣੇ ਤੋੜ ਤੇ। ਤੇ ਵੇਖੋ ਜੀ ਮੀਂਹ ਪੈਂਦਾ, ਇੱਧਰੋਂ ਕੈਮਰੇ 'ਚ ਹਨੇਰਾ ਵੀ ਪੈਂਦਾ ਮੈਨੂੰ ਲੱਗਦਾ। ਚਲੋ ਜੀ ਚੱਲੀਏ ਘਰੇ, ਮੀਂਹ ਆ ਗਿਆ। ਇੱਥੇ ਇੱਕ ਤੋਰੀ ਲੱਗੀ ਹੈ ਜੀ, ਇਹਨੂੰ ਆਪਾਂ ਢੱਕ ਦਿੰਨੇ ਆ, ਇਹ ਵੱਡੀ ਹੋ ਜੂ, ਕਿਉਂਕਿ ਘਰ ਦੀਆਂ ਤੋਰੀਆਂ ਪੱਕਦੀਆਂ ਨਹੀਂ ਹੁੰਦੀਆਂ, ਫਿਰ ਆਪਣਾ ਡੰਗ ਹੋ ਜੂ, ਇੱਕ ਅੱਧੀ ਹੋਰ ਲੱਭ ਗਈ ਤਾਂ ਟਾਈਮ ਸਰ ਜੂਗਾ ਜੀ। ਤੇ ਲਿਆ ਕੇ ਭਾਂਡਾ ਤੇ ਆਪਾਂ ਤੋੜ ਗਏ ਭਿੰਡੀਆਂ ਤੇ ਟਾਈਮ ਨਾਲ ਸਬਜ਼ੀ ਬਣਾਈਏ। ਮੀਂਹ ਵਾਹਵਾ ਆ ਗਿਆ, ਇਹ ਨਾ ਹੋਵੇ ਭਮੱਕੜ ਨਿਕਲ ਆਉਣ। ਤੇ ਚਲੋ ਜੀ ਚੱਲਦੇ ਆਂ ਘਰੇ। ਤੇ ਚਿੱਬੜ ਆਪਾਂ ਚੱਕ ਕੇ ਲੈ ਜਾਈਏ ਤੇ ਚਿੱਬੜਾਂ ਦੀ ਬਣਾਉਣੀ ਆ ਚਟਨੀ। ਆਹ ਪਏ ਆਪਣੇ ਚਿੱਬੜ, ਮਸਾਂ ਚਿੱਬੜ ਲੱਭੇ ਆ। ਅੱਗੇ ਨਰਮੇ ਕਪਾਹਾਂ 'ਚ ਹੁੰਦੇ ਸੀਗੇ ਚਿੱਬੜ। ਵੇਖੋ ਮੀਂਹ ਪੈਂਦਾ। ਲਓ ਜੀ, ਆਪਾਂ ਇੰਨੀਆਂ ਕੁ ਭਿੰਡੀਆਂ ਤੋੜੀਆਂ ਤੇ ਮੀਂਹ ਫੇਰ ਜ਼ਿਆਦਾ ਆ ਗਿਆ ਦੁਬਾਰਾ। ਤੇ ਆਪਾਂ ਤੋੜ ਗਏ ਭਿੰਡੀਆਂ, ਜੇ ਜ਼ਿਆਦਾ ਆ ਗਿਆ ਮੀਂਹ ਤਾਂ ਆਪਾਂ ਨੂੰ ਫੇਰ ਹਟ ਕੇ ਜਾਣਾ ਪਊਗਾ। ਚਲੋ ਜੀ, ਅੱਜ ਦੀ ਵੀਡੀਓ the and ਹੀ ਇੱਥੇ ਹੀ ਕਰਦੇ ਆਂ ਤੇ ਮਿਲਦੇ ਆਂ ਹੋਰ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਤੇ ਵੇਖੋ ਜੀ ਮੀਂਹ ਪੈਂਦਾ, ਇੰਨਾ ਮੀਂਹ ਪੈ ਰਿਹਾ ਜੀ। ਠੀਕ ਹੈ ਜੀ, ਮਿਲਦੇ ਆਂ ਹੋਰ ਵੀਡੀਓ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।